ਇਹਨਾਂ ਦਾ ਨਾ ਹਰੇਕ ਕੋਲ ਦੱਸਦੇ ਹੁੰਦੇ ਸੀ,
ਬਿਲਕੁਲ।
ਹਾਂਜੀ।
ਕਹਿੰਦੇ ਉਸ ਚਾਲੀ ਨੂੰ ਰਾੜਾ ਸਾਹਿਬ ਜੀ ਨੇ ਅੱਗੇ ਚਲਾ ਰਹੇ, ਨਹੀਂ ਤਾਂ ਬਦਲ ਜਾਂਦਾ ਸਮੇਂ ਨਾਲ।
ਹਾਂਜੀ।
ਅਮਰੀਕਾ ਤੋਂ ਟੈਲੀਫੋਨ ਆਇਆ ਸੀ, ਕਹਿੰਦੇ ਬਾਬਾ ਜੀ ਨੇ ਇੱਥੇ kirtan ਕਰਿਆ, ਐਡਾ ਢੇਰ ਲੱਗਿਆ ਹੋਇਆ ਸੀ ਬਾਜੇ ਤੇ ਉੱਥੇ ਹੀ ਛੱਡਿਆ ਏ। ਕਹਿੰਦੇ ਮਹਾਰਾਜ ਕਹਿੰਦੇ ਮੇਰੇ ਰਾੜਾ ਸਾਹਿਬ ਦਾ ਨਾਮ ਉੱਚਾ ਕਰ ਰਹੇ।
ਹੋਰ।
ਕੁਦਰਤੀ ਸੀ ਇਹ।
ਹੁਣ ਤਾਂ ਹਾਂਜੀ ਹਾਂ, ਹੁਣ ਤਾਂ ਟਾਈਮ ਹੀ ਨਹੀਂ ਲੱਗਿਆ, ਪੰਦਰਾਂ ਮੈਂ ਅਠਾਰਾਂ ਅਠਾਰਾਂ ਵੀਹ ਸਾਲ ਹੋ ਗਏ ਮੁੜ ਕੇ ਇੱਧਰ ਕੈਨੇਡਾ ਜਾਈਦਾ, ਇੰਗਲੈਂਡ ਵੀ ਜਾਇਆ ਸੀਗਾ ਪਿਛਲੇ ਸਾਲ,
ਉੱਥੇ ਫਿਰ ਅਮਰੀਕਾ 'ਚ ਛੱਡਿਆ ਆਏ ਸੀ ਜਿਹੜਾ ਕਾਫੀ ਦੇਰ ਹੋ ਗਈ ਗਿਆ। ਹਾਂਜੀ ਹਾਂਜੀ ਹਾਂਜੀ।
ਆਸਟ੍ਰੇਲੀਆ ਵੀ ਜਾਏ। ਹਾਂਜੀ।
ਯੂਪੀ ਵੀ ਵਧੀਆ ਜਾਏ ਜੀ ਉਦੋਂ। ਉਹ ਤੋਂ ਬਾਅਦ ਕਲਕੱਤੇ 'ਚ ਇੱਧਰ ਚਲੇ ਗਏ ਸੀ ਜੀ ਅੱਗੇ।
ਆ ਉੱਧਰ ਹੀ ਜਾਂਦੇ ਹੁੰਦੇ ਅਸੀਂ ਬਾਈ ਰੋਡ ਵੀ।
ਹਾਂ,
ਹਾਂਜੀ।
ਬਹੁਤ ਸੋਹਣੀ ਸੰਗਤ ਹੈ, ਜੋੜੀ ਹੋਈ ਤੁਸੀਂ ਸਾਰੇ।
ਹਾਂਜੀ।
ਇਹ ਗੱਡੀ ਐਮਬੈਸੀ ਤੋਂ ਲਈ ਸੀ ਜੀ ਜਿਹੜੀ ਆ
ਹਾਂਜੀ, ਉੱਥੋਂ ਦਿੱਲੀਓਂ ਲਈ ਆ।
ਟੋਇਟਾ ਵਾਲਿਆਂ ਦੀ? ਸਪੇਅਰ ਪਾਰਟ ਮਿਲ ਜਾਂਦੇ ਜੀ ਇਹਦੇ?
ਹਾਂ ਹਾਂ, ਇਹ ਦਿੱਲੀ ਮਿਲ ਜਾਂਦੇ ਆ।
ਅੱਛਾ ਜੀ।
ਬਸ ਜਦੋਂ ਹੁੰਦਾ ਪੰਜ ਛੇ ਮਹੀਨੇ ਬਾਅਦ ਲੋੜ ਪੈਂਦੀ ਆ ਅਤੇ ਇਕੱਠੇ ਮੰਗਵਾ ਲਈਦੇ ਆ।
ਹਾਂਜੀ, ਉਹ ਠੀਕ, ਸਪੇਅਰ ਪਾਰਟ ਦਾ ਹੀ ਔਖਾ।
ਹਾਂਜੀ। ਹੁਣ ਇੱਕ ਹੋਰ ਲੈ ਰਹੇ, ਉੱਚਾ ਮਾਡਲ ਮਿਲਦਾ ਇੱਕ, ਉਹ ਲੈ ਰਿਹਾ, ਉਹ ਹੈਗਾ ਬਾਈ ਨਾ ਤੇਈ ਮਾਡਲ, ਤੇਈ ਚੌਵੀ ਮਾਡਲ ਆ।
ਅੱਛਾ ਜੀ। ਹਾਂਜੀ,
ਨਵੀਂ, ਉਹ ਤਾਂ ਨਵੀਂ ਹੈ ਜਮਾਂ ਹੀ।
ਉਹ ਫਿਰ ਉਹ ਅੱਛਾ ਜੀ, ਇਹ ਠੀਕ।
ਹਾਂਜੀ।
ਦਿੱਲੀ ਗੱਡੀਆਂ ਬਹੁਤ ਹੈ ਇਸ ਥਾਂ।
ਹਾਂਜੀ। ਇਹ ਜਾਇਆ ਬੈੱਡ ਲੱਗਿਆ, ਜੰਪ ਨਹੀਂ ਹੈ ਜਮਾਂ ਹੀ।
ਹਾਂ, ਇਹ ਤਾਂ ਹੈ ਹੀ।
ਹਾਂਜੀ, ਇਹ ਕਮਰੇ 'ਚ ਹੀ ਆ ਜਾਏ, ਇੱਥੇ ਹੀ ਆ।
ਠੀਕ, ਬਹੁਤ ਵਧੀਆ।
ਨਾਲੇ ਗੱਡੀਆਂ 'ਚ ਟਾਈਮ ਜ਼ਿਆਦਾ ਲੰਘਦਾ ਜੀ, ਗੱਡੀ ਗੱਡੀ ਤਾਂ ਠੀਕ ਹੀ ਚਾਹੀਦੀ।
ਹਾਂਜੀ ਹਾਂਜੀ, ਜ਼ਿਆਦੇ।
ਹਾਂਜੀ, ਉਹ ਤਾਂ ਕੁਦਰਤੀ ਹੈ।
ਰੈਸਟ ਹੋ ਜਾਂਦੀ।
ਹਾਂਜੀ
ਹੁਣ ਉੱਥੇ ਯੂਪੀ, ਯੂਪੀ ਤੋਂ ਬਾਅਦ ਫਿਰ ਆਪਣਾ ਛੱਤੀਸਗੜ੍ਹ, ਉੱਥੇ ਵੀ ਦੀਵਾਨ ਲਾਈ ਦੇ ਆ।
ਹੂੰ, ਹਾਂਜੀ ਹਾਂਜੀ।
ਉਹ ਤੋਂ ਬਾਅਦ ਫਿਰ ਕਲਕੱਤਾ।
ਅਮਰਕੰਟਕ ਵੀ ਜਗ੍ਹਾ ਲਈ ਸੀ ਜੀ ਇੱਕ ਵਾਰੀ
ਹਾਂ, ਉਹ ਉੱਥੇ ਅਸੀਂ ਨਹੀਂ, ਜਗ੍ਹਾ ਤਾਂ ਉੱਥੇ ਸੀਗੀ ਹੋਈ।
ਆ, ਬਾਬਾ ਗੁਰਦੇਵ ਸਿੰਘ ਚੜਾਈ ਕਰ ਗਏ ਜੀ ਹੁਣ ਉਹ।
ਹਾਂ, ਉਹ ਆਪਣੇ, ਅੱਛਾ, ਪਤਾ ਨਹੀਂ ਲੱਗਾ ਮੈਨੂੰ ਫਿਰ।
ਹਾਂਜੀ, ਆ ਗਰੇਵਾਲ, ਹਾਂ, ਰੇਲਵੇ 'ਚ ਸੀਗੇ।
ਗਰੇਵਾਲ ਸੀ, ਸਾਡੇ ਪਿੰਡਾਂ ਦੇ ਸੀਗੇ। ਹਾਂ।
ਉਹ ਵੀ ਬੜਾ ਸੋਹਣਾ ਸਥਾਨ ਹੈ।
ਹਾਂਜੀ ਹਾਂ।
ਫਿਰ ਇਹ ਮੱਧ ਪ੍ਰਦੇਸ਼ ਕਿੰਨੀ ਦੇਰ ਹੋ ਗਈ ਜੀ ਬਣਾਏ ਨੂੰ ਸਥਾਨ?
ਇਹ ਹੋ ਗਏ, ਮੈਂ ਅੱਠ 'ਚ ਸ਼ੁਰੂ ਕੀਤਾ ਸੀ।
ਨੌ ਦਸ ਚ ਦਸ ਚ ਕੀਤਾ।
ਹੈਂ, ਦਸ 'ਚ।
ਪੰਦਰਾਂ ਸਾਲ ਹੋ ਗਏ।
ਹਾਂ, ਤੇ ਤਿੰਨ ਸੌ ਸਾਲ ਤੋਂ ਬਾਅਦ ਹੀ ਕੀਤਾ।
ਹਾਂਜੀ,
ਹਾਂ, ਉਦੋਂ ਹੀ ਖਿਆਲ ਹੋਇਆ ਸੀ ਵੀ ਇੱਥੇ ਸੰਗਤਾਂ ਵਾਸਤੇ ਹੁਣ
ਉਹ ਬਹੁਤ ਸੋਹਣਾ ਜੀ, ਨਾਲੇ ਮੇਨ ਰੋਡ ਤੇ ਹੈ, ਲੰਗਰ ਚੱਲਦਾ, ਰਿਹਾਇਸ਼।
ਮੇਨ ਰੋਡ ਤੇ ਜਿੰਨੇ ਵੀ ਇੱਥੋਂ ਆਗਰੇ ਚੱਲਦੇ ਆ ਨਾ, ਸਾਰੇ ਆਪਣੇ ਖੜ੍ਹਦੇ ਆ।
ਹਾਂ, ਸਾਰੇ। ਹਾਂਜੀ,
ਹਾਂਜੀ।
ਉਧਰ ਤਾਂ ਲੋੜ ਬਹੁਤ ਸੀਗੀ,
ਹਾਂਜੀ।
ਹਜ਼ੂਰ ਸਾਹਿਬ ਨੂੰ ਸੰਗਤ ਜਾਂਦੀ ਜਿਹੜੀ।
ਹਾਂ, ਜਗ੍ਹਾ ਵੀ ਖੁੱਲ੍ਹੀ ਲੈ ਲਈ ਸੀ ਆਪਾਂ, ਦੋ ਸੌ ਦੋ ਸੌ ਏਕੜ ਲੈ ਲਈ ਲੈ ਲਈ।
ਅੱਛਾ ਜੀ, ਆ ਖੁੱਲਾ ਫਿਰ ਅੱਗੇ ਬਣੀ ਜਾਊਗਾ ਜੀ।
ਹਾਂਜੀ।
ਜਗ੍ਹਾ ਤਾਂ ਖੁੱਲੀ ਚਾਹੀਦੀ, ਬਾਲਣਾ ਹੀ ਹੈ ਨਾਲੇ।
ਹਾਂਜੀ, ਉਹ ਮਾੜੀ ਜਿਹੀ ਸਾਰੀ ਲੈ ਲਈ।
ਹਾਂਜੀ ਹਾਂਜੀ।
ਹੁਣ ਸੋਇਆਬੀਨ ਉੱਥੇ ਵਧੀਆ ਹੁੰਦੀ ਆ।
ਅੱਛਾ ਜੀ।
ਹਾਂਜੀ।